ਹਾਂਜੀ ਸਰ, ਅੱਜ ਜਿਹੜੀ ਇਲੈਕਸ਼ਨ ਹੋਈ ਹੈ, ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜੀ ਇਲੈਕਸ਼ਨ ਪ੍ਰਾਪਤ ਹੋਈ ਹੈ, ਜਿੱਤ ਜਿਹੜੀ ਪ੍ਰਾਪਤ ਹੋਈ ਹੈ ਸਲੀਏ ਦੇ, ਆਹ ਵੇਖੋ ਦੋ ਬੰਦੇ ਲੜਨ ਵਾਲੇ ਹੈਗੇ ਤੇ ਮੇਰੇ ਬਹੁਤ ਭਰਾ ਨੇ, ਪਰ ਆਹ ਦੋ ਬੰਦਿਆਂ ਦਾ ਵੀ ਮਤਲਬ ਸਾਥ ਤੇ ਮੈਨੂੰ ਸਾਰੇ ਵੀਰਾਂ ਦਾ ਸੀ, ਪਰ ਸਾਰੀ ਟੀਮ ਦਾ ਸੀ, ਪਰ ਇਹਨਾਂ ਦੋ ਬੰਦਿਆਂ ਦੇ ਸਿਰ ਸਿਹਰਾ ਪੈਂਦਾ ਵਾ। ਮੈਂ ਤੇ ਕਾਊਂਟਿੰਗ ਦੇ ਵਿੱਚ ਵੀ ਨਹੀਂ ਖਲੋਤਾ, ਕਾਊਂਟਿੰਗ ਦੇ ਵਿੱਚ ਵੀ ਮੇਰੇ ਇਹੋ ਹੀ ਭਰਾ ਖਲੋਤੇ ਨੇ ਜਿਨ੍ਹਾਂ ਨੇ ਮੈਨੂੰ ਆ ਕੇ ਦੱਸਿਆ ਕਿ ਆਪਾਂ ਜਿੱਤ ਗਏ ਆ।
ਪਿਛਲੇ ਲੰਬੇ ਸਮੇਂ ਤੋਂ ਵੀ ਆਪ ਜੀ ਇਹ ਜ਼ਿੰਮੇਵਾਰੀ ਸੰਭਾਲਦੇ ਰਹੇ ਹੋ, ਹੁਣ ਫੇਰ ਇਹ ਜ਼ਿੰਮੇਵਾਰੀ ਤੁਹਾਨੂੰ ਮਿਲੀ ਆ। ਜਿੰਨੇ ਵੀ ਮੰਡੀ ਦੇ ਵੋਟਰ ਆ, ਉਹਨਾਂ ਦਾ ਕਿੰਨਾ ਕੁ ਧੰਨਵਾਦ ਕਰਨਾ ਚਾਹੋਗੇ?
ਧੰਨਵਾਦ ਤੇ ਜਿੰਨਾ ਕਰਨਾ ਮੈਂ ਥੋੜਾ, ਇਹਨਾਂ ਦੇ ਮੈਂ ਮੁੱਲ ਤੇ ਦੇ ਨਹੀਂ ਸਕਦਾ, ਪਰ ਫਿਰ ਵੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ ਬੜੀਆਂ ਬੜੀਆਂ ਤਾਕਤਾਂ ਸੀਗੀਆਂ, ਮੇਰੇ ਪਰਿਵਾਰ ਵੀ ਰਾਤ ਨੂੰ ਜੁੜਿਆ ਸੀ, ਮੇਰੇ ਸੱਜਣ ਮਿੱਤਰ ਜਿਨ੍ਹਾਂ ਮੇਰੇ ਨਾਲ ਖਾਧਾ ਪੀਤਾ, ਮੇਰੀਆਂ ਲੱਤਾਂ ਖਿੱਚਣ ਨੂੰ ਉਹ ਵੀ ਫਿਰਦੇ ਸੀ। ਮਹਾਰਾਜ ਨੇ ਮਿਹਰ ਕੀਤੀ ਬਾਬੇ ਦੀਪ ਸਿੰਘ ਨੇ ਤੇ ਕੋਈ ਵਾਲ ਨਹੀਂ ਵਿੰਗਾ ਹੋਇਆ ਸਾਡਾ।
ਕਿੰਨੀਆਂ ਟੋਟਲ ਵੋਟਾਂ ਸੀ ਇਹ ਪਈਆਂ?
ਇਹ ਤੁਹਾਨੂੰ ਇਹ ਸਾਡੇ ਦੱਸਣਗੇ ਜਨਰਲ ਸੈਕਟਰੀ ਕਿੰਨੀਆਂ ਵੋਟਾਂ।
ਹਾਂਜੀ ਸਰ, ਆਪਣਾ ਨਾਮ ਸਰ।
ਜੀ, ਮੈਂ ਜਤਿੰਦਰ ਖੁਰਾਨਾ। ਵੋਟਾਂ ਦੀ ਗਿਣਤੀ ਇਸ ਤਰ੍ਹਾਂ ਜੀ, 135 ਵੋਟਾਂ ਪ੍ਰਧਾਨ ਹੋਰਾਂ ਨੂੰ ਪਈਆਂ, ਬਤਰਾ ਜੀ ਨੂੰ, ਤੇ 96 ਵੋਟਾਂ ਸੇਖੋਂ ਸਾਹਿਬ ਨੂੰ ਪਈਆਂ ਤੇ ਗੁਰਸੇਵਕ ਜੀ ਨੂੰ ਪਈਆਂ ਜੀ 98 ਵੋਟਾਂ। 332 ਵੋਟਾਂ ਸੀ, ਜਿਹਦੇ ਵਿੱਚੋਂ 3 ਵੋਟਾਂ ਕੱਟ ਕੈਂਸਲ ਹੋਈਆਂ ਨੇ ਤੇ 329 ਵੋਟਾਂ ਦਾ ਰਿਜ਼ਲਟ ਆਇਆ ਜੀ।
ਕੀ ਲੱਗਦਾ ਹੈ ਦੁਬਾਰੇ ਫੇਰ ਜਿਹੜਾ ਪਿਛਲੀਆਂ ਇਹਨਾਂ ਦੇ ਚੰਗੇ ਕੰਮ ਕੀਤੇ ਆ, ਫੇਰ ਅੱਜ ਲੋਕਾਂ ਨੇ ਉਸ ਨੂੰ ਦੁਹਰਾਇਆ?
ਜੀ, ਲੋਕਾਂ ਨੇ ਉਹ ਚੰਗੇ ਕੰਮ ਕੀਤੇ, ਉਸੇ ਚੀਜ਼ ਦਾ ਫਤਵਾ ਦਿੱਤਾ ਜੀ।
ਔਰ ਅਗਰ ਕੋਈ ਸਾਡੇ ਕੋਲ ਇਹ 'ਚ ਕਮੀ ਪੇਸ਼ੀ ਹੈਗੀ ਤਾਂ ਉਹਨੂੰ ਆਪਾਂ ਦੂਰ ਵੀ ਕਰਾਂਗੇ ਜ਼ਰੂਰ।
ਕਿਤਨਾ ਜਿਹੜੇ ਗਿਲੇ ਸ਼ਿਕਵੇ ਸੀਗੇ ਛੋਟੇ ਛੋਟੇ ਕੰਮਾਂ ਨੂੰ ਲੈ ਕੇ, ਹੁਣ ਆਉਣ ਵਾਲੇ ਸਮੇਂ 'ਚ ਪ੍ਰਧਾਨ ਜੀ ਵੱਲੋਂ, ਤੁਹਾਡੀ ਟੀਮ ਵੱਲੋਂ ਕੀਤੇ ਜਾਣਗੇ?
ਨਹੀਂ, ਦੂਰ ਕਰਾਂਗੇ ਗਿਲੇ ਸ਼ਿਕਵੇ ਉਹਨਾਂ ਨਾਲ, ਤੇ ਇਹੋ ਜਿਹੀ ਕੋਈ ਗੱਲ ਨਹੀਂ ਜੀ।
ਸ਼ਾਂਤਮਈ ਢੰਗ ਨਾਲ ਪਈਆਂ ਜੀ?
ਬਹੁਤ ਸ਼ਾਂਤਮਈ ਢੰਗ ਨਾਲ ਪਈਆਂ। ਪੁਲਿਸ ਪ੍ਰਸ਼ਾਸਨ ਦਾ ਵੀ ਇਹਦੇ ਵਿੱਚ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਬਹੁਤ ਯੂਨੀਅਨ ਦਾ ਸਾਥ ਦਿੱਤਾ ਜੀ, ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦੇ ਜੀ।
Rajdeep Singh Uppal, chairman, Walla Fruit and Vegetable Merchants Association.
Sir, ਅੱਜ ਜਿਹੜੀ ਇਲੈਕਸ਼ਨ ਹੋ ਰਹੀ ਸੀ, ਕਾਫੀ ਦਿਨਾਂ ਤੋਂ ਚੱਲ ਰਿਹਾ ਸੀ, ਅੱਜ ਕਿੰਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਕਿੰਨੀਆਂ ਵੋਟਾਂ ਹੋਈ?
ਅੱਜ ਇਲੈਕਸ਼ਨ ਹੋਈ ਹੈ ਜੀ, ਤਿੰਨ ਕੈਂਡੀਡੇਟ ਖੜੇ ਸੀਗੇ ਜੀ, ਚਰਨਜੀਤ ਬਤਰਾ ਜੀ, ਰਵਿੰਦਰ ਸੇਖੋਂ ਜੀ ਤੇ ਗੁਰਸੇਵਕ। ਇਹਨਾਂ ਦਾ ਰਿਜ਼ਲਟਸ ਡਿਕਲੇਅਰ ਹੋ ਗਏ ਨੇ ਜੀ। ਚਰਨਜੀਤ ਬਤਰਾ ਜੀ 135 ਵੋਟਾਂ ਲੈ ਕੇ ਗਏ ਨੇ, ਗੁਰਸੇਵਕ 98, ਰਵਿੰਦਰ ਸੇਖੋਂ ਜੀ 96 ਵੋਟਾਂ ਜਿੱਤੇ। ਸੋ ਬਤਰਾ ਜੀ 37 ਵੋਟਾਂ ਦੇ ਨਾਲ ਜਿੱਤੇ ਨੇ ਜੀ ਇਲੈਕਸ਼ਨ।
ਬਤਰਾ ਜੀ ਪਿਛਲੇ ਵੀ ਸਮੇਂ ਤੋਂ ਪ੍ਰਧਾਨਗੀ ਦੀ ਜ਼ਿੰਮੇਵਾਰੀ ਨਿਭਾ ਰਹੇ?
ਜੀ, ਉਹ ਪਿਛਲੇ ਟੈਨਿਓਰ 'ਚ ਵੀ ਉਹੀ ਪ੍ਰਧਾਨ ਸੀਗੇ ਜੀ, ਤੇ ਐਤਕੀ ਵੀ ਜਿੰਨੇ ਵੀ ਸਾਡੇ 332 ਮੈਂਬਰਸ ਨੇ, VOTING ਦੇ ਥਰੂ ਉਹਨਾਂ ਨੇ ਆਪਣੇ ਰਾਈਟ ਐਕਸਰਸਾਈਜ਼ ਕੀਤੇ ਨੇ ਤੇ ਉਹਦੇ ਚੋਂ ਉਹੀ ਵਿਕਟੋਰੀਅਸ ਨਿਕਲੇ ਨੇ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਰਹੇ ਤੇ ਵੋਟਾਂ ਕਿਸ ਤਰ੍ਹਾਂ ਸ਼ਾਂਤਮਈ?
ਵੋਟਾਂ ਬਿਲਕੁਲ ਪੀਸਫੁਲੀ ਔਰ ਫੇਅਰ ਔਰ ਪੀਸਫੁਲ VOTING ਹੋਈ ਹੈ ਜੀ। ਇਹਦੇ ਵਾਸਤੇ ਮੈਂ ਸਾਡੇ ਕਮਿਸ਼ਨਰ ਆਫ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਬਹੁਤ ਧੰਨਵਾਦੀ ਹਾਂ ਜੀ। ਉਹਨਾਂ ਨੇ ਬਹੁਤ ਸਖਤ ਅੱਛੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਸੀ। ਮਾਰਕੀਟ ਕਮੇਟੀ ਨੇ ਵੀ ਪੂਰਾ ਸਹਿਯੋਗ ਦਿੱਤਾ, ਜੋ ਜੋ ਸਾਨੂੰ ਰਿਕੁਆਇਰਮੈਂਟ ਸੀਗੀ ਉਹਨਾਂ ਨੇ ਵੀ ਸਾਡੇ ਨਾਲ ਪੂਰਾ ਸਹਿਯੋਗ ਦਿੱਤਾ। ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਸੀਗੇ, ਉਹਨਾਂ ਨੇ ਵੀ ਇੱਕ ਬੜਾ ਅੱਛਾ ਐਗਜ਼ਾਮਪਲ ਪੀਸਫੁਲੀ VOTING ਕਰਕੇ ਔਰ ਇਸ ਚੀਜ਼ ਨੂੰ ਐਗਜ਼ੀਕਿਊਟ ਕਰਾਇਆ। ਸੋ ਮੈਂ ਓਵਰਆਲ ਆਪਣੇ ਪ੍ਰਸ਼ਾਸਨ ਦਾ ਔਰ ਆਪਣੇ ਐਸੋਸੀਏਸ਼ਨ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਜ਼ਿੰਮੇਵਾਰੀ ਮੇਰੇ ਤੇ ਸੋਲਲੀ ਦਿੱਤੀ ਗਈ ਸੀਗੀ ਟੂ ਐਗਜ਼ੀਕਿਊਟ, ਪ੍ਰੈਸਾਈਡਿੰਗ ਅਫਸਰ ਮੈਂ ਸੀਗਾ, ਔਰ ਮੈਂ ਬਹੁਤ ਥੈਂਕਫੁਲ ਔਰ ਗ੍ਰੇਟਫੁਲ ਹੈਗਾ ਵਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਇਹਨੂੰ ਇੱਕ ਸਕਸੈਸਫੁਲ ਇਲੈਕਸ਼ਨ ਅੱਜ ਕਰਵਾਈ ਹੈ ਜੀ।
ਬਤਰਾ ਜੀ ਜਿੱਤੇ ਨੇ, ਕੀ ਕਹਿਣਾ ਚਾਹੋਗੇ ਬਤਰਾ ਜੀ ਨੂੰ ਵਧਾਈ ਦੇ?
ਬਤਰਾ ਜੀ ਜਿੱਤੇ ਜ਼ਰੂਰ ਨੇ ਜੀ, ਬਟ ਅੰਮ੍ਰਿਤਸਰ ਜਿਹੜੀ ਵੱਲਾ ਸਬਜ਼ੀ ਮੰਡੀ ਹੈ ਤੇ ਇੱਕ ਨੋਨ ਫੈਕਟ ਹੈ ਕਿ ਬਹੁਤ ਹੀ ਜ਼ਿਆਦਾ ਡਿਵੈਲਪਮੈਂਟ ਦਾ ਕੰਮ ਇਹਦੇ ਤੇ ਰੁਕਿਆ ਹੋਇਆ ਹੈ। ਕੁਝ ਵਾਰੀ ਇਹ ਕਿਹਾ ਜਾਂਦਾ ਜੀ ਕਿ ਇਹਦੇ ਅੰਦਰ ਅੰਡਰ ਦਾ ਐਮੂਨੇਸ਼ਨ ਡੰਪ ਹੈ, ਬਟ ਬਤਰਾ ਜੀ ਨੂੰ I think members ਨੇ ਐਤਕੀ ਬਹੁਤ ਹੀ ਪ੍ਰੀ ਇਲੈਕਸ਼ਨ ਕੈਂਪੇਨਿੰਗ ਦੇ ਅੰਦਰ ਇਸ ਗੱਲ ਦਾ ਮੁੱਦਾ ਉਠਾਇਆ ਗਿਆ ਹੈ। ਅਸੀਂ ਲੋਕਲ ਗਵਰਨਮੈਂਟ ਕੋਲ ਵੀ ਇਹ ਇਸ਼ੂਜ਼ ਲੈ ਕੇ ਜਾਵਾਂਗੇ। ਮਤਲਬ ਸਫਾਈ ਕਰਨ ਵਾਸਤੇ ਕੋਈ ਆਰਮੀ ਨਹੀਂ ਰੋਕਦੀ ਜੀ, ਇੱਕ ਬੇਸਿਕ ਚੀਜ਼ ਹੈ ਜਿੱਥੇ ਖਾਣ ਪੀਣ ਹੈ, ਸਾਰਾ ਸ਼ਹਿਰ ਨੂੰ ਅਸੀਂ ਰੋਕ ਰਹੇ ਹਾਂ। ਕੋਈ ਆਰਮੀ ਦਾ ਬੰਦਾ ਆ ਕੇ ਸਫਾਈ ਕਰਨ ਦਾ, ਸਫਾਈ ਦਾ ਠੇਕੇ ਵੀ ਦਿੱਤੇ ਗਏ ਨੇ, ਬਟ ਸਫਾਈ ਨਹੀਂ ਹੁੰਦੀ। ਉਹ ਠੇਕੇਦਾਰ ਕਿਉਂ ਨਹੀਂ ਕਰਦੇ? ਉਹਦੀ ਜਵਾਬਦਾਰੀ ਮਹਿਕਮੇ ਕੋਲ ਹੈ, ਮਹਿਕਮੇ ਦੀ ਜਵਾਬਦਾਰੀ ਸਰਕਾਰ ਕੋਲ ਹੈ। ਅਸੀਂ ਵੀ ਬਹੁਤ ਦੇਰ ਇਸ ਚੀਜ਼ ਨੂੰ ਵੇਟ ਕਰਦੇ ਰਹੇ ਹਾਂ, ਬਟ I think ਲੋਕੀ ਇਸ ਵੇਲੇ ਅੱਕ ਚੁੱਕੇ ਨੇ। ਡਿਵੈਲਪਮੈਂਟ ਵਰਕਸ ਹੋਣੇ ਚਾਹੀਦੇ ਨੇ। ਕੁਝ ਦਿਨ ਪਹਿਲੇ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ, ਸਾਡੇ ਏਰੀਆ ਦੇ ਐਮਐਲਏ ਸਾਹਿਬ ਵੀ ਆਏ ਸੀਗੇ, ਉਹ ਕੁਝ ਸਟੇਟਮੈਂਟਸ ਦੇ ਕੇ ਗਏ ਸੀਗੇ ਕਿ ਜੀ ਉਹ ਕੰਮ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਨੂੰ ਇਨਵਾਈਟ ਕਰਾਂਗੇ, ਉਹਨਾਂ ਕੋਲ ਜਾਵਾਂਗੇ ਔਰ ਉਹਨਾਂ ਨੂੰ ਇਨਸ਼ੋਰ ਕਰਵਾਵਾਂਗੇ ਜੀ ਕਿ ਤੁਸੀਂ ਕਾਈਂਡਲੀ ਆਓ, ਕੰਮ ਕਰੋ। ਕੰਮ ਕਰਨ ਨੂੰ ਕੋਈ ਨਹੀਂ ਇੱਥੇ ਰੋਕਦਾ ਪਿਆ, ਕਿਸੇ ਨੂੰ ਨਹੀਂ ਕੋਈ ਰੋਕਦਾ ਪਿਆ ਔਰ ਕੰਮ ਦੀ ਬਹੁਤ ਲੋੜ ਹੈ।
ਪ੍ਰਭਜੋਤ ਸਿੰਘ ਬਤਰਾ ਜੀ।
ਅੱਜ ਜਿਹੜੀ ਬਤਰਾ ਸਾਹਿਬ ਦੀ ਜਿੱਤ ਹੋਈ, ਕੀ ਕਹਿਣਾ ਚਾਹੋਗੇ?
ਜਿੱਤ ਵੇਖੋ, ਇੱਕ ਪ੍ਰਧਾਨ ਦੀ ਜਿੱਤ ਨਹੀਂ ਹੁੰਦੀ, ਪੂਰੀ ਟੀਮ ਦੀ ਜਿੱਤ ਹੁੰਦੀ ਹੈ। ਇੱਕ ਨਾ ਬੈਕ ਐਂਡ ਤੇ ਸਾਰੀ ਟੀਮ ਕੰਮ ਕਰਦੀ ਹੈ, ਖਾਲੀ ਪ੍ਰਧਾਨ ਜੀ ਕੰਮ ਨਹੀਂ ਕਰਦੇ। ਉਹ ਟੀਮ ਤੁਹਾਡੇ ਸਾਹਮਣੇ ਆ ਸਾਰੀ, ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਹੈ। ਚਲੋ ਫੇਸ ਸਾਡਾ ਉਹਨੇ ਰਿਪਰੈਜ਼ੈਂਟ ਕਰਦੇ ਨੇ ਸਾਨੂੰ, ਪਰ ਇਹ ਜਿੱਤ ਸਾਰੇ ਭਰਾਵਾਂ ਦੀ ਕਹੋ, ਪ੍ਰਧਾਨ ਜੀ ਦੀ ਇਕੱਲਿਆਂ ਦੀ ਨਾ ਕਹੋ।
ਪਿਛਲੇ ਲੰਬੇ ਸਮੇਂ ਤੋਂ ਵੀ ਪ੍ਰਧਾਨ ਜੀ ਜਿਹੜਾ ਵਾ ਇਹ ਜ਼ਿੰਮੇਵਾਰੀ ਸੰਭਾਲਦੇ ਆ ਰਹੇ ਸੀ, ਕੀ ਲੱਗਦਾ ਹੁਣ ਵੀ ਜਿਹੜੇ ਜਿੰਨੇ ਵੀ ਵੋਟਰ ਉਹਨਾਂ ਨੇ ਸਾਬਤ ਕੀਤਾ ਕਿ ਇਹ ਚੰਗੇ ਕੰਮ ਕੀਤੇ ਜਿਹੜੇ ਫੇਰ ਅੱਗੇ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ?
ਬਿਲਕੁਲ ਜੀ, ਬਿਲਕੁਲ।
ਆਉਣ ਵਾਲੇ ਸਮੇਂ 'ਚ ਜਿਹੜੇ ਮੰਡੀ ਦੇ ਹੋਰ ਵਿਕਾਸ ਕਾਰਜਾਂ ਦੇ ਕੰਮ ਤੁਹਾਡੇ ਵੱਲੋਂ?
ਉਹ ਕਰਾਂਗੇ, ਜਿਹੜੀਆਂ ਕਮੀਆਂ ਨੇ ਹੁਣ ਪੂਰੀਆਂ ਕਰਾਂਗੇ। ਇੱਕ ਟੀਮ ਵਰਕ ਕੰਮ ਕਰੇਗੀ ਪੂਰਾ, ਯੂਥ ਕੰਮ ਕਰੇਗੀ, ਯੂਥ ਅੱਗੇ ਆਏਗੀ, ਉਹ ਕੰਮ ਕਰੇਗੀ ਹੁਣ।
ਯੂਥ ਨਾਲ ਕੰਮ ਕਰੇਗੀ ਜੀ।
ਇੱਕ ਪਿਤਾ ਦੀ ਜਿੱਤ ਦੀ ਖੁਸ਼ੀ ਵਿੱਚ ਇੱਕ ਪੁੱਤਰ ਨੂੰ ਬੜੀ ਖੁਸ਼ੀ ਹੁੰਦੀ ਹੈ, ਤੇ ਜਿਹੜੇ ਭਰਾ ਵੀ ਲਾਗੇ ਬਾਹਾਂ ਖੜੇ ਆ, ਕੀ ਕਰਨੀਆਂ ਚਾਹੋਗੇ?
ਬਿਲਕੁਲ ਜੀ। ਦੇਖੋ ਭਰਾ ਹੀ ਬਾਹਾਂ ਹੁੰਦੇ ਨੇ, ਜਿੱਤ ਤੇ ਚਲੋ ਖੁਸ਼ੀ ਤੇ ਹੁੰਦੀ ਹੀ ਹੈ, ਪਰ ਜੇ ਕੁਛ ਕੀਤਾ ਤੇ ਆਪਾਂ ਜਿੱਤ ਦੇ ਹੱਕਦਾਰ ਆ ਨਾ। ਜੇ ਕੁਛ ਕੀਤਾ ਨਹੀਂ ਹੁੰਦਾ ਤੇ ਫਿਰ ਆਪਾਂ ਉਮੀਦ ਵੀ ਕੀ ਰੱਖਣੀ ਸੀ।
ਆਉਣ ਵਾਲੇ ਸਮੇਂ 'ਚ ਹੁਣ ਅਗਾਂਹ ਵਾਸਤੇ ਜਿਹੜਾ ਵਾ ਇਹ ਜਿਹੜੇ ਧੰਨਵਾਦ ਦੇ ਤੌਰ ਤੇ ਸਾਰੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਧੰਨਵਾਦ ਸਾਰਿਆਂ ਦਾ ਬਹੁਤ ਜ਼ਿਆਦਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਧੰਨਵਾਦ ਹੈ। ਬਾਕੀ ਦਿਨ ਰਾਤ ਮਿਹਨਤ ਕਰਾਂਗੇ, ਹੋਰ ਮਿਹਨਤ ਕਰਾਂਗੇ, ਹੋਰ ਬੈਟਰ ਕੀ ਹੋ ਸਕਦਾ ਮੰਡੀ ਵਾਸਤੇ ਉਹ ਦੇਖਾਂਗੇ ਤੇ ਸਾਰੇ ਰਲ ਕੇ ਕੰਮ ਕਰਾਂਗੇ।
ਪੁਲਿਸ ਪ੍ਰਸ਼ਾਸਨ ਸਵੇਰ ਤੋਂ ਸੇਵਾ 'ਚ ਲੱਗਾ।
ਬਿਲਕੁਲ ਜੀ, ਬਹੁਤ ਉਹਨਾਂ ਦਾ ਧੰਨਵਾਦ ਹੈ, ਉਹਨਾਂ ਨੇ ਬੜਾ ਸਿਸਟਮੈਟਿਕਲੀ ਸਾਡਾ ਸਾਥ ਦਿੱਤਾ ਹੈ। ਇੱਥੇ ADCP 3 sir Harpal Singh ji ਆਪ ਸੀ, 2 ਡਿਪਟੀ ਸੀਗੇ, 4 SHO ਸੀਗੇ ਔਰ ਬੜਾ ਵਧੀਆ ਕੰਮ ਹੋਇਆ, ਸ਼ਾਂਤੀਪੂਰਵਕ ਹੋਇਆ।
ਪ੍ਰਸ਼ਾਸਨ ਵੱਲੋਂ ਪੂਰਾ ਤੁਹਾਨੂੰ ਸਹਿਯੋਗ ਦਿੱਤਾ।
ਪੂਰਾ ਸਹਿਯੋਗ ਮਿਲਿਆ ਜੀ, ਪੂਰਾ।
ਇੰਦਰਬੀਰ ਸਿੰਘ ਬਿੱਲਾ, ਨਿਜ਼ਾਮਪੁਰ। ਇਹ ਜਿਹੜੀ ਜਿੱਤ ਆ, ਇਹ ਸਾਡੇ ਮੰਡੀ ਵਾਲੇ ਉਹਨਾਂ ਭਰਾਵਾਂ ਦੀ ਜਿੱਤ ਆ, ਜਿਹੜੀ ਟੀਮ ਆ ਸਾਰੀ ਵੇਖਦੇ ਜਨਾ, ਇਹਨਾਂ ਦਿਨ ਰਾਤ ਇੱਕ ਮਿਹਨਤ ਕੀਤੀ, ਵਿਸ਼ਵਾਸ ਜਤਾਇਆ, ਇੰਨਾ ਵਧੀਆ ਵਿਸ਼ਵਾਸ ਜਤਾਇਆ ਇਹਨਾਂ ਨੇ, ਸਾਰਿਆਂ ਨੇ ਨਾਲ ਚੱਲੇ ਸੀ ਔਰ ਸਾਡੀ ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਬਣਾਤੀ। ਇੱਥੋਂ ਤੱਕ ਕਿ ਇੱਥੋਂ ਦੇ ਐਮਐਲਏ ਸਾਹਿਬ ਕਹਿੰਦੇ ਇਹ ਕਰਨਾ ਉਹ ਕਰਨਾ, ਇਹਨਾਂ ਨੇ ਕੋਈ ਡਰੇ ਨਹੀਂ, ਕੋਈ ਗੱਲਬਾਤ ਨਹੀਂ। ਫਿਰ ਕੀ ਹੋਇਆ ਯਾਰ, ਜਿਹੜੀ ਗੱਲ ਉਹਨਾਂ ਨੇ ਕਿਹਾ ਜੀ ਇੱਥੇ ਕੰਮ ਨਹੀਂ ਹੁੰਦੇ, ਕੰਮ ਕਿਸੇ ਨੇ ਨਹੀਂ ਰੋਕੇ, ਠੀਕ ਹੈ, ਜਿਹੜੇ ਰੋਕਦੇ ਸੀ ਉਹ ਉੱਪਰ ਵਾਲੇ ਜਾਂਦੇ ਜਾਂ ਇਹ ਬੰਦੇ ਵੀ ਮੰਡੀ ਵਾਲੇ ਜਾਂਦੇ। ਸੋ ਅਸੀਂ ਸਾਰਿਆਂ ਨੂੰ ਨਾਲ ਲੈ ਕੇ, ਪ੍ਰਸ਼ਾਸਨ ਨੂੰ ਨਾਲ ਲੈ ਕੇ, ਸਾਰਿਆਂ ਨੂੰ ਲੈ ਕੇ, ਇਹਨਾਂ ਭਰਾਵਾਂ ਦੇ ਸਾਥ ਨਾਲ ਸਾਰੇ।
ਉਹ ਬਸ ਇੱਕ ਜਿਨ੍ਹਾਂ ਨੇ ਕਰਨਾ ਉਹਨਾਂ ਕਰੀ ਜਾਣਾ, ਉਹਦਾ ਸਾਨੂੰ ਕੋਈ ਗੱਲ ਨਹੀਂ। ਅਸੀਂ ਭਰਾਵਾਂ ਦੀ ਇਹ ਸਾਡੇ ਭਰਾਵਾਂ ਦੀ ਇਲੈਕਸ਼ਨ ਸੀ।
ਇਨਵੋਲਵ ਦੀ ਸਰਕਾਰ।
ਮੰਡੀ ਵਾਲਾ ਇੱਕ ਪਰਿਵਾਰ ਆ, ਪਰਿਵਾਰ 'ਚ ਜਦੋਂ ਕੋਈ ਵੱਡਾ ਇੱਧਰ ਉੱਧਰ ਆਉਂਦੇ ਮੁਖੀਆ ਚੁਣਦੇ, ਅਸੀਂ ਆਪਣਾ ਮੁਖੀਆ ਚੁਣਨਾ ਸੀ। ਉਹਨਾਂ ਦੀ ਇਨਵੋਲਵਮੈਂਟ ਨਹੀਂ ਚਾਹੀਦੀ, ਉਹ ਸਿਰ ਮੱਥੇ ਉਹਨਾਂ ਨੇ ਕੀਤੀ ਆ, ਠੀਕ ਆ। ਬਾਕੀ ਗੁਰੂ ਰਾਮਦਾਸ ਨੇ ਇਹਨਾਂ ਭਰਾਵਾਂ ਦੇ ਸਾਰਿਆਂ ਦੇ ਸਿਰ ਤੇ ਹੱਥ ਰੱਖਿਆ।
ਕਿੰਨੀਆਂ ਵੋਟਾਂ ਨੇ ਜਿੱਤ ਪ੍ਰਾਪਤ ਹੋਈ ਜੀ?
ਸੱਚ ਦੀ 35 ਵੋਟਾਂ ਨੇ ਜਿੱਤੇ ਆ ਜੀ, ਬਹੁਤ ਵੱਡੀ ਜਿੱਤ ਆ।
ਕਿੰਨੀਆਂ ਵੋਟਾਂ?
ਜਿੱਤ ਦੇ ਇੱਕ ਵੋਟ ਦੀ ਮਾਲਕ ਨਹੀਂ ਹੁੰਦੀ, 37 ਵੋਟਾਂ ਨੇ ਜਿੱਤੇ ਅਸੀਂ। ਬਾਕੀ ਜੋ ਵੀ ਕਿਸੇ ਨੇ ਬੜਾ ਜ਼ੋਰ ਲਾਇਆ, ਜੋ ਕੁਝ ਕੀਤਾ, ਗੁਰੂ ਰਾਮਦਾਸ ਨੇ ਇਹਨਾਂ ਸਾਰੇ ਭਰਾਵਾਂ ਦੇ ਸਿਰ ਤੇ ਹੱਥ ਰੱਖਿਆ। ਮਾਲਕ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾ ਰੱਖੇ, ਅਸੀਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੀਏ, ਮੰਡੀ ਦੇ ਵੱਧ ਤੋਂ ਵੱਧ ਕੰਮ ਕਰਾ ਸਕੀਏ। ਇਹੋ ਹੀ ਸਾਡੀ ਆਸ ਮੁਰਾਦ ਹੈ ਤੇ ਇਹੋ ਹੀ ਸਾਡੇ ਭਰਾਵਾਂ ਦੇ ਨਾਲ thank you ਆ, ਮਿਹਰਬਾਨੀ ਇਹਨਾਂ ਦੀ।
ਮੈਂ ਜੀ ਪ੍ਰਧਾਨ ਜੀ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ, ਔਰ ਇਹਨਾਂ ਨਾਲ ਨਾਲ ਸਾਰੇ ਹੀ ਜਿੰਨਾ ਸਾਡੇ ਮੰਡੀ ਦੇ ਸੂਝਵਾਨ ਵੋਟਰ, ਸਾਡੇ ਮੈਂਬਰ, ਉਹਨਾਂ ਨੂੰ ਬਹੁਤ ਤਹਿ ਦਿਲੋਂ ਵਧਾਈ ਦਿੰਦੇ ਹਾਂ ਜੀ, ਜਿਨ੍ਹਾਂ ਸਾਡੇ ਪਿੱਛੇ ਲੱਗ ਕੇ ਇੰਨਾ ਸਹਿਯੋਗ ਦਿੱਤਾ, ਇੰਨਾ ਸਾਡੇ ਪਿੱਛੇ ਜ਼ੋਰ ਲਾਇਆ। ਸਾਰੇ ਵਧਾਈ ਦੇ ਬਹੁਤ ਬਹੁਤ ਪਾਤਰ ਨੇ ਜੀ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੀ VOTING?
VOTING ਸਵੇਰੇ 9 ਵਜੇ ਤੋਂ ਸ਼ੁਰੂ ਹੋਈ ਹੈ ਜੀ, 2 ਵਜੇ ਤੱਕ ਟਾਈਮ ਸੀਗਾ ਜੀ।
ਕੋਈ ਹੱਲਾ ਗੁੱਲਾ ਕੋਈ?
ਨਾ ਜੀ ਨਾ, ਬਿਲਕੁਲ ਨਹੀਂ ਜੀ, ਬਿਲਕੁਲ। ਪ੍ਰਸ਼ਾਸਨ ਵੀ ਬਹੁਤ ਵਧੀਆ ਸਾਡਾ ਸਾਥ ਦਿੱਤਾ ਔਰ ਤੁਹਾਡੇ ਪ੍ਰੈਸ ਵੀਰ ਵੀ ਸਾਰੇ ਸਵੇਰ ਦੇ ਸਾਡੇ ਨਾਲ ਹੀ ਆ, ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ।
ਦੁਬਾਰੇ ਫੇਰ ਜਿਹੜਾ ਪ੍ਰਧਾਨ ਜੀ ਦੇ ਸਿਰ ਤੇ ਸਿਹਰਾ ਜਿੱਤ ਦਾ ਵੱਜਾ, ਕੀ ਕਹਿਣਾ ਚਾਹੋਗੇ ਵੋਟਰ ਸਾਹਿਬਾਨਾਂ ਦਾ?
ਜੀ। ਦੇਖੋ ਜੀ, ਵੋਟਰ ਸਾਹਿਬਾਨ ਦਾ ਬਹੁਤ ਬਹੁਤ thanks ਆ। ਦੂਸਰਾ ਇਹ ਉਹਨਾਂ ਨੇ ਬਹੁਤ ਵਿਸ਼ਵਾਸ ਆ ਸਾਡੇ ਉੱਪਰ, ਔਰ ਜਿਹੜੀ ਪਹਿਲਾਂ ਵੀ ਇਲੈਕਸ਼ਨ ਦੇ ਵਿੱਚ ਕਮੀਆਂ ਹੋ ਸਕਦਾ ਰਹਿ ਗਈਆਂ, ਹੁਣ ਉਹਨਾਂ ਨੂੰ ਪੂਰਾ ਕਰਾਂਗੇ। ਮੰਡੀ ਦੇ ਪ੍ਰਬੰਧ ਨੇ, ਹੋਰ ਵੀ ਜਿਵੇਂ ਆਪਣੇ ਫੜੀਏ ਵੀਰ ਆ, ਉਹਨਾਂ ਦੀਆਂ ਮੁਸ਼ਕਲਾਂ, ਆਪਣੇ ਵੀਰ ਜਿਹੜੇ ਇੱਥੇ ਮੰਡੀ 'ਚ ਮੁਨੀਮ ਦਾ ਕੰਮ ਕਰਦੇ ਨੇ, ਉਹਨਾਂ ਦੀ ਵੀ ਕਈ ਮੁਸ਼ਕਲਾਂ ਨੇ, ਉਹਨਾਂ ਸਾਰੀਆਂ ਨੂੰ ਵੀ ਬੈਠ ਕੇ ਸਾਰਿਆਂ ਨੂੰ ਹੱਲ ਕਰਾਂਗੇ।
ਮੇਰਾ ਨਾਮ ਜੀ Lovely Arora, Radhe Gobind trading company, 50 number ਦੁਕਾਨ ਆਪਣੀ, 49 ਨੰਬਰ ਦੁਕਾਨ।
ਸਰ, ਮੰਡੀ ਦੇ ਵਿੱਚ ਚੋਣਾਂ ਹੋਈਆਂ ਸੀ ਅੱਜ, ਜਿੱਤ ਜਿਹੜੀ ਆ ਉਹਦੇ ਬਾਰੇ ਦੱਸੋ, ਕਿਹਨਾਂ ਨੂੰ ਜਿੱਤ ਪ੍ਰਾਪਤ ਹੋਈ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ ਕਿ ਇਹ 6 ਸਾਲ ਬਾਅਦ ਇਲੈਕਸ਼ਨ ਹੋਈ ਅਤੇ ਤਿੰਨ ਉਮੀਦਵਾਰ ਖੜ੍ਹੇ ਸੀਗੇ, ਸਰਦਾਰ ਚਰਨਜੀਤ ਸਿੰਘ ਬਤਰਾ, ਸਰਦਾਰ ਗੁਰਸੇਵਕ ਸਿੰਘ ਜੀ ਅਤੇ ਸਰਦਾਰ ਸੇਖੋਂ ਸਾਹਿਬ, ਰਵਿੰਦਰ ਸਿੰਘ ਜੀ ਸੇਖੋਂ। ਤਿੰਨੋਂ ਹੀ ਬੜੇ ਅੱਛੇ ਕੈਂਡੀਡੇਟ ਸੀ ਜਿਹੜੇ ਇਸ ਇਲੈਕਸ਼ਨ 'ਚ ਖੜ੍ਹੇ ਹੋਏ। ਇਹ ਇਲੈਕਸ਼ਨ ਸਾਡੀ ਕੋਈ ਇਹੋ ਜਿਹੀ ਲੜਾਈ ਵਾਲੀ ਗੱਲ ਨਹੀਂ ਹੈ। ਅਸੀਂ ਸਾਰੇ ਭਰਾ ਹਾਂ, ਮਿਲ ਜੁਲ ਕੇ ਕੰਮ ਕਰਨ ਵਾਲੇ ਹਾਂ। ਔਰ ਚਲੋ 332 ਵੋਟਾਂ ਦੀ ਚੋਣ ਹੋਈ, ਜਿਹ 'ਚ 331 ਵੋਟਾਂ ਵਿੱਚ ਪਾਈਆਂ ਗਈਆਂ, ਜਿਹਦੇ ਵਿੱਚ 135 ਵੋਟਾਂ ਚਰਨਜੀਤ ਸਿੰਘ ਬਤਰਾ ਨੇ ਲੈ ਲਿੱਤੀਆਂ ਅਤੇ 98 ਵੋਟਾਂ ਸਰਦਾਰ ਗੁਰਸੇਵਕ ਸਿੰਘ ਜੀ ਨੇ ਅਤੇ 96 ਵੋਟਾਂ ਸਰਦਾਰ ਰਵਿੰਦਰ ਸੇਖੋਂ ਜੀ ਨੇ। ਔਰ ਇਹ ਦੇਖੋ, ਇਹ ਬਿਲਕੁਲ ਬਰਾਬਰ ਬਰਾਬਰ ਦੀਆਂ ਵੋਟਾਂ ਸੀਗੀਆਂ ਅਤੇ ਇਹਦਾ ਮਤਲਬ ਇਹੀ ਹੈ ਕਿ ਸਾਡੀ ਮੰਡੀ ਦੇ ਆੜ੍ਹਤੀ ਭਰਾ ਜਿਹੜੇ ਵੋਟਰ ਨੇ, ਉਹ ਸਾਰੇ ਤਿੰਨੋਂ ਕੈਂਡੀਡੇਟਾਂ ਨੂੰ ਬਹੁਤ ਪਿਆਰ ਕਰਦੇ ਨੇ। ਇਹਦਾ ਮਤਲਬ ਤਾਂ ਇਹੋ ਹੀ ਹੈ ਕਿ ਜਿਹੜੇ ਬਰਾਬਰ ਬਰਾਬਰ ਨੇ। ਮੈਂ ਆਪਣੇ ਤਿੰਨੇ ਜਿਹੜੇ ਖੜ੍ਹੇ ਸੀਗੇ ਕੈਂਡੀਡੇਟ, ਮੈਂ ਉਹਨਾਂ ਅੱਗੇ ਰਿਕੁਐਸਟ ਕਰਾਂਗਾ ਕਿ ਤਿੰਨੋਂ ਮਿਲ ਕੇ ਹੀ ਅਸੀਂ ਮੰਡੀ ਦਾ ਸੁਝਾਵ ਕਰੀਏ ਔਰ ਇਸ ਮੰਡੀ ਨੂੰ ਬਹੁਤ ਹੀ ਵਧੀਆ ਬਣਾਈਏ, ਕਿਉਂਕਿ ਸਨ 2004 'ਚ ਮੰਡੀ ਸ਼ਿਫਟ ਹੋ ਕੇ ਇੱਥੇ ਆਈ, ਹੁਣ 2025 ਹੋ ਗਿਆ, 21 ਸਾਲ ਹੋ ਗਏ ਸਾਨੂੰ। ਇੱਥੇ ਕੋਈ ਵੀ ਮਤਲਬ ਕਿ ਨਾ ਇਹੋ ਜਿਹੀ ਜਗ੍ਹਾ ਨਹੀਂ ਚੀਜ਼ ਮਿਲੀ ਜਿਹਦੇ ਨਾਲ ਅਸੀਂ ਖੁਸ਼ ਹੋਈਏ। ਆੜ੍ਹਤੀ ਲੱਖਾਂ ਕਰੋੜਾਂ ਰੁਪਏ ਦਾ ਬਿਜ਼ਨਸ ਡੇਲੀ ਹੁੰਦਾ ਹੈ ਔਰ ਅਸੀਂ ਰਲ ਮਿਲ ਕੇ ਸਾਰੇ ਆੜ੍ਹਤੀ ਭਰਾ ਜਿਹੜੇ ਤਿੰਨ ਕੈਂਡੀਡੇਟ ਨਾਲ ਖੜ੍ਹੇ ਸੀ, ਉਹ ਹਾਰੇ ਨਹੀਂ, ਉਹ ਵੀ ਸਾਡੇ ਭਰਾ, ਉਹ ਵੀ ਜਿੱਤੇ ਨੇ। ਮੈਂ ਉਹਨਾਂ ਨੂੰ ਹਾਰਾ ਨਹੀਂ ਕਵਾਂਗਾ। ਅਸੀਂ ਸਾਰੇ ਆੜ੍ਹਤੀ ਭਰਾ ਤਿੰਨੇ ਕੈਂਡੀਡੇਟ ਨੂੰ ਪਿਆਰ ਕਰਦੇ ਹਾਂ, ਤਾਂ ਹੀ ਇਹ ਕੋਈ ਫਰਕ ਨਹੀਂ ਹੈ। ਇਹ ਕੋਈ ਮੈਂ ਕਹਿੰਦਾ ਚਲੋ ਇੱਕ ਆਗੂ ਹੋਏ ਨੇ ਸਾਡੇ ਚਰਨਜੀਤ ਬਤਰਾ ਜੀ, ਲੇਕਿਨ ਗੁਰਸੇਵਕ ਜੀ ਬਹੁਤ ਅੱਛੇ ਇਨਸਾਨ ਨੇ ਔਰ ਆਪਣੇ ਰਵਿੰਦਰ ਸੇਖੋਂ ਵੀ ਬੜੇ ਅੱਛੇ ਇਨਸਾਨ ਨੇ। ਮੈਂ ਅਪੀਲ ਕਰਾਂਗਾ ਕਿ ਤਿੰਨਾਂ ਕੈਂਡੀਡੇਟਾਂ ਨੂੰ, ਪ੍ਰਧਾਨ ਜਿਹੜੇ ਬਣੇ ਨੇ, ਉਹਨਾਂ ਨੂੰ ਕਹਾਂਗਾ ਕਿ ਅਸੀਂ ਮਿਲ ਜੁਲ ਕੇ ਇਹਨਾਂ ਦੋਨਾਂ ਨੂੰ ਵੀ ਕਹੀਏ ਕਿ ਸਾਡੇ ਨਾਲ ਰਲ ਕੇ ਇਸ ਮੰਡੀ ਦਾ ਵਿਕਾਸ ਕਰੀਏ। ਮੈਂ ਇਹੋ ਹੀ ਚਾਹਾਂਗਾ, ਕਿਉਂਕਿ ਅਸੀਂ 21 ਸਾਲ ਤੋਂ ਪਿਛੜੇ ਪਏ ਹਾਂ ਇਸ ਵੱਲਾ ਮੰਡੀ 'ਚ। ਕੰਮ ਕਾਜ ਕਰਾਈਏ, ਅਸੀਂ ਆਪਣੀ ਸਰਕਾਰ ਨੂੰ ਕਹੀਏ, ਜਿਹੜੇ ਹਲਕੇ ਦੇ MLA ਸਾਹਿਬ, ਬਾਕੀ ਹੋਰ ਵੀ ਜਿਹੜੇ ਸਾਡੇ MP ਸਾਹਿਬ, ਜੋ ਸਭ ਮਾਰਕੀਟ ਕਮੇਟੀ ਨੂੰ ਅਸੀਂ ਮਿਲ ਕੇ ਸਾਰੇ ਕੰਮ ਕਰਵਾਈਏ। ਆਪਾਂ ਮਨ ਮੁਟਾਵ ਕੋਈ ਨਾ ਰੱਖੀਏ। ਇਹੋ ਹੀ ਸਾਡੀ ਵੱਡੀ ਜਿੱਤ ਹੋਏਗੀ ਜੇ ਅਸੀਂ ਮੰਡੀ ਦਾ ਸੁਝਾਵ ਕਰਾਵਾਂਗੇ।